ਸੁਜਾਨਪੁਰ ਦੇ ਪਿੰਡ ਖਦਾਵਰ ਦੇ ਵਿੱਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਲੋਕਾਂ ਨੇ ਪਿੰਡ ਦੇ ਕਬਰਿਸਤਾਨ ਦੇ ਵਿੱਚ ਦੱਬੀ ਹੋਈ ਲਾਸ਼ ਦੇ ਹੱਥ ਪੈਰ ਵੇਖ ਲਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਸਰਪੰਚ ਦੇ ਪਤੀ ਰਾਮੇਸ਼ਵਰ ਸਿੰਘ ਅਤੇ ਮੁਸਲਿਮ ਭਾਈਚਾਰੇ ਦੇ ਮੁਰੀਦ ਮੁਹੰਮਦ ਨੇ ਦੱਸਿਆ ਕਿ ਈਦ ਦੇ ਮੌਕੇ ਤੇ ਜਦੋਂ ਲੋਕਾਂ ਨੇ ਦੇਖਿਆ ਕਿ ਕਿਸੇ ਕਬਰਿਸਤਾਨ ਦੇ ਵਿੱਚ ਇੱਕ ਲਾਸ਼ ਨੂੰ ਦਫਨਾਇਆ ਹੋਇਆ ਹੈ ਤੇ ਉਸ ਦੇ ਹੱਥ ਪੈਰ ਬਾਹਰ ਹਨ, ਉਸ ਤੋਂ ਦੇਖ ਕੇ ਹੀ ਸਾਰੇ ਇਲਾਕੇ ਦੇ ਵਿੱਚ ਹਫੜਾ ਦਫੜੀ ਮਚ ਗਈ ਤੇ ਜਿਸ ਤੇ ਰਾਜੇਸ਼ਵਰ ਸਿੰਘ ਵੱਲੋਂ ਥਾਣਾ ਸੁਜਾਨਪੁਰ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ। ਡੀਐਸਪੀ ਲਖਵਿੰਦਰ ਸਿੰਘ ਅਤੇ ਥਾਣਾ ਇੰਚਾਰਜ ਸੁਜਾਨਪੁਰ ਲਵਪ੍ਰੀਤ ਸਿੰਘ ਮੌਕੇ ਤੇ ਪੁੱਜੇ ਅਤੇ ਉਹਨਾਂ ਨੇ ਜਾਂਚ ਸ਼ੁਰੂ ਕਰ ਦਿੱਤੀ। ਰਾਮੇਸ਼ਵਰ ਸਿੰਘ ਅਤੇ ਮੁਰੀਦ ਮੁਹੰਮਦ ਦਾ ਕਹਿਣਾ ਹੈ ਕਿ ਜੇਕਰ ਕਿਸੇ ਨੇ ਮ੍ਰਿਤਕ ਦੇਹ ਨੂੰ ਦਫਨਾਇਆ ਹੈ ਤੇ ਉਸ ਨੂੰ ਮਰਿਆਦਾ ਅਨੁਸਾਰ ਪੂਰੀ ਤਰ੍ਹਾਂ ਦਫਨਾਉਣਾ ਚਾਹੀਦਾ ਹੈ। ਇਸ ਤਰ੍ਹਾਂ ਦਾ ਮਾਮਲਾ 'ਚ ਇਹ ਸ਼ੱਕੀ ਜਾਪਦਾ ਹੈ। ਉਹਨਾਂ ਨੇ ਦੱਸਿਆ ਕਿ ਮੌਕੇ ਤੇ ਮਿੱਟੀ ਪੁੱਟਣ ਲਈ ਇੱਕ ਖਾਲਾ ਅਤੇ ਇੱਕ ਸੰਦ ਵੀ ਮਿਲਿਆ ਹੈ, ਜਿਸ ਨੂੰ ਪੂਰੀ ਤਰ੍ਹਾਂ ਜਾਂਚਿਆ ਜਾਣਾ ਚਾਹੀਦਾ ਹੈ ਤੇ ਤਾਂ ਕਿ ਪਤਾ ਲੱਗ ਸਕੇ ਕਿ ਅਸਲ ਸੱਚਾਈ ਕੀ ਹੈ। ਇਸ ਸੰਬੰਧੀ ਜਦੋਂ ਥਾਣਾ ਸਦਰ ਦੇ ਇੰਚਾਰਜ ਲਵਪ੍ਰੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਦੱਸਿਆ ਕਿ ਮੁੱਢਲੀ ਜਾਂਚ ਦੇ ਵਿੱਚ ਜਾਪਦਾ ਹੈ ਕਿ ਇਸ ਨੂੰ ਕੁੱਤਿਆਂ ਨੇ ਵੱਢਿਆ ਹੋਇਆ ਹੈ। ਫਿਰ ਵੀ ਪੁਲਿਸ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨਾਲ ਪੁੱਛਗਿੱਛ ਕਰ ਰਹੀ ਹੈ ਅਤੇ ਜਾਂਚ ਕਰ ਰਹੀ ਹੈ। ਜੇਕਰ ਕੋਈ ਤੱਥ ਸਾਹਮਣੇ ਆਉਂਦਾ ਹੈ ਤੇ ਉਸ ਦੇ ਆਧਾਰ ਤੇ ਕਾਰਵਾਈ ਵੀ ਕੀਤੀ ਜਾਵੇਗੀ। ਪਠਾਨਕੋਟ ਤੋਂ ਅਲੋਕ ਕੁਮਾਰ ਦੀ ਰਿਪੋਰਟ।
ਹਾਂਜੀ, ਕੀ ਨਾਂ ਜੀ ਆਪਣਾ?
ਮੁਰੀਦ ਮੁਹੰਮਦ ਹੈ ਜੀ।
ਕੀ ਗੱਲਬਾਤ ਹੋਈ ਇੱਥੇ?
ਗੱਲ ਇਦਾਂ ਵੀ ਸਾਡੇ ਕੱਲ੍ਹ ਜੀ ਈਦ ਦਾ ਤਿਉਹਾਰ ਸੀ ਤੇ ਅਸੀਂ ਕਬਰਸਤਾਨ ਜਾਂਦੇ ਹਾਂ ਈਦ ਵਾਲੇ ਦਿਨ, ਤੇ ਦੋ ਮੁੰਡੇ ਆਏ ਤੇ ਉਹਨਾਂ ਸਾਨੂੰ ਦੱਸਿਆ ਇੱਥੇ ਜਾ ਕੇ ਡੇਰੇ ਵੀ ਇਦਾਂ ਦਾ ਇੱਕ ਉੱਥੇ ਕੋਈ ਬਾਹਰ ਹੀ ਕਬਰਸਤਾਨ ਜਿੱਥੇ ਸਾਡੀ ਕਬਰਾਂ ਤੋਂ ਪਿੱਛੇ ਹੀ ਹੋਰ ਗੈਰ ਢੰਗ ਤਰੀਕੇ ਨਾਲ ਹੀ ਕੋਈ ਲਾਸ਼ ਨੱਪ ਗਿਆ, ਉਹਦੇ ਹੱਥ ਵੀ ਬਾਹਰ ਹੈ ਤੇ ਪੈਰ ਵੀ ਬਾਹਰ ਨੇ। ਤੇ ਅਸੀਂ ਫਿਰ ਸਰਪੰਚ ਨੂੰ ਫੋਨ ਕੀਤਾ ਵੀ ਸਰਪੰਚ ਸਾਹਿਬ, ਇਹ ਸਾਡੇ ਕਬਰਸਤਾਨ 'ਚ ਇਦਾਂ ਦਾ ਕੋਈ ਉਹ ਨੱਪ ਗਿਆ ਉੱਪਰ ਹੀ। ਫਿਰ ਸਰਪੰਚ ਸਾਹਿਬ ਆਏ ਸਵੇਰੇ, ਫਿਰ ਸਵੇਰੇ ਸਾਨੂੰ ਵੀ ਸੱਦਿਆ, ਉੱਥੇ ਪੁਲਿਸ ਵੀ ਆਈ ਦੀ। ਅਸੀਂ ਮੰਗ ਇਹ ਕਰਨੇ ਆ ਵੀ ਸਾਡੇ ਕਬਰਸਤਾਨ ਵਿੱਚ ਨਾ ਇਹ ਉਹ ਗੈਰ ਤਰੀਕੇ ਦੇ ਨਾਲ ਉਹ ਬਗੈਰ ਅਸੀਂ ਸਾਡੇ ਰੀਤੀ ਰਿਵਾਜ ਇਹ ਵੀ ਅਸੀਂ ਫੱਟੇ ਪਾ ਕੇ ਤੇ ਕਬਰਸਤਾਨ ਨੂੰ ਡੂੰਘਾ ਕਰਕੇ ਤੇ ਅਸੀਂ ਜਨਾਜ਼ਾ ਪੜ੍ਹ ਕੇ ਲਾਸ਼ ਨੂੰ ਨੱਪਣੇ ਆ ਥੱਲੇ। ਤੇ ਉਹ ਨਾ ਬਗੈਰ ਕਿਸੇ ਰੀਤੀ ਰਿਵਾਜ ਤੋਂ, ਬਗੈਰ ਕਿਸੇ ਢੰਗ ਤੋਂ ਹੀ ਉੱਪਰ ਲਾਸ਼ ਬਾਹਰ ਨੱਪ ਕੇ ਕਬਰਸਤਾਨ ਤੋਂ ਥੋੜ੍ਹਾ ਦੂਰ ਜਿੱਥੇ ਅਸੀਂ ਜਨਾਜ਼ੇ ਦੀ ਨਮਾਜ਼ ਪੜ੍ਹਨੇ ਆ, ਉੱਥੇ ਉਹਨੂੰ ਨੱਪ ਗਏ ਦੇ। ਅਸੀਂ ਮੰਗ ਇਹ ਕਰਨੇ ਆ ਵੀ ਇਦਾਂ ਦੀ ਕਾਰਵਾਈ ਨਹੀਂ ਹੋਣੀ ਚਾਹੀਦੀ। ਇਹਦਾ ਠੋਸ ਉਹ ਕੀਤਾ ਜਾਵੇ, ਪਤਾ ਕੀਤਾ ਜਾਵੇ ਵੀ ਕੀ ਹੋਇਆ, ਕੌਣ ਹੈ, ਕਿੱਥੋਂ ਕ੍ਰਿਸਚਨ ਭਾਈਚਾਰੇ ਦਾ ਜਾਂ ਕੀ ਹੈ ਕੀ ਨਹੀਂ, ਕੌਣ ਨੱਪ ਗਿਆ ਇਹਨੂੰ, ਉੱਪਰ ਹੀ ਛੱਡ ਗਿਆ ਲਾਸ਼ ਉੱਪਰ ਹੀ, ਕੁੱਤਿਆਂ ਨੇ ਉਹ ਪਤਾ ਨਹੀਂ ਪੁੱਟੀ ਦੀ ਕੀ ਕੀਤੇ ਦਾ, ਉਹਦੇ ਪਾਰਟ ਦੋ ਤਿੰਨ ਬਾਹਰ ਨੇ।
ਹੋਰ ਲੈ ਲਓ ਮੁੰਡੇ ਕਿਸੇ ਦੀ।
ਇਹ
ਹਾਂਜੀ ਸਰ, ਕੀ ਨਾਂ ਹੈ ਆਪਣਾ?
ਮੇਰਾ ਨਾਂ ਜੀ ਰਮੇਸ਼ਵਰ ਸਿੰਘ।
ਕਿਹੜਾ ਪਿੰਡ ਜੀ?
ਖਦਾਵਰ।
ਸਰ, ਕੀ ਗੱਲਬਾਤ ਹੋਈ ਹੈ?
ਗੱਲਬਾਤ ਜੀ, ਇੱਥੇ ਕੱਲ ਈਦ ਦਾ ਤਿਉਹਾਰ ਸੀ ਤੇ ਸਾਡੇ ਗੁੱਜਰ ਸਮੁਦਾਇ ਦੇ ਲੋਕ ਇੱਥੇ ਆਉਂਦੇ ਆ ਈਦ ਦੀ ਨਮਾਜ਼ ਕਰਨ, ਤੇ ਉਹ ਇੱਥੇ ਆਏ ਸੀ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਇੱਥੇ ਕੋਈ ਨਾ ਬਾਡੀ ਹੈ ਜਿਹੜੀ ਪ੍ਰੋਪਰਲੀ ਦਬਾਈ ਨਹੀਂ ਗਈ, ਉਹਦੇ ਕੁਝ ਪਾਰਟ ਜਿਹੜੇ ਬਾਹਰ ਹੈ।
ਤੇ ਉਹ ਅਸੀਂ ਸੋਚਿਆ ਵੀ ਸ਼ਾਇਦ ਕ੍ਰਿਸਚਨ ਸਮੁਦਾਇ ਵਾਲੇ ਹੋਣ, ਪਰ ਅਸੀਂ ਪਤਾ ਕੀਤਾ ਉਹ ਕ੍ਰਿਸਚਨ ਕੋਈ ਨਹੀਂ ਹੈ। ਲਾਗੇ ਬੰਨੇ ਪਿੰਡਾਂ 'ਚ ਪਤਾ ਲੱਗਦਾ ਵੀ ਕੋਈ ਕ੍ਰਿਸਚਨ ਨਹੀਂ, ਕੋਈ ਕੁਝ ਨਹੀਂ। ਤੇ ਉਹ ਫਿਰ ਥੋੜ੍ਹਾ ਜਿਹਾ ਮੈਂ ਆ ਕੇ ਦੇਖਿਆ ਤੇ ਵਾਕਈ ਉਹਦੇ ਪਾਰਟ ਥੋੜ੍ਹੇ ਬਾਹਰ ਸੀ ਤੇ ਫਿਰ ਅਸੀਂ ਪੁਲਿਸ ਨੂੰ ਫੋਨ ਕਰਤਾ। ਪੁਲਿਸ ਆਈ ਹੈ, ਹੁਣ ਦੇਖੋ ਕੀ ਕਾਰਵਾਈ ਕਰਦੀ ਹੈ।
ਸਰ, ਕੀ ਦੇਖਣ ਨੂੰ ਲੱਗਿਆ ਪਹਿਲਾਂ ਤੁਸੀਂ ਕੀ ਲੱਭਾ ਤੁਹਾਨੂੰ ਇਸ ਮੌਕੇ ਤੇ?
ਦੇਖੋ, ਜਦ ਅਸੀਂ ਆਏ ਹਾਂ ਇੱਥੇ ਤੇ ਉਹਦੇ ਦੋ ਪੈਰ ਥੋੜ੍ਹੇ ਅੱਗੇ ਜਿਹੜੇ ਗੁੰਗਲਾਂ ਸੀ ਦੋਨਾਂ ਪੈਰਾਂ ਦੀ ਬਾਹਰ ਸੀਆਂ, ਇੱਕ ਹੱਥ ਜਿਹੜਾ ਉਹ ਵੀ ਬਾਹਰ ਸੀਗਾ। ਤੇ ਅਸੀਂ ਤੇ ਫਿਰ ਸਿੱਧਾ ਹੀ ਪੁਲਿਸ ਨੂੰ ਫੋਨ ਕਰਤਾ। ਫਿਰ ਪੁਲਿਸ ਨੇ ਆ ਕੇ ਆਪਣੀ ਸ਼ਨਾਖਤ ਸ਼ਨੂਖਤ ਕੀਤੀ ਹੈ। ਇਹਨਾਂ ਨੇ ਇੱਥੇ ਦੇਖਿਆ ਵੀ ਇੱਕ ਜਿਹਨਾਂ ਗੱਡੇ ਮਾਰਦੇ ਆ ਕਹੀ ਕਹਿੰਦੇ ਜਿਹਨੂੰ, ਉਹ ਕਹੀ ਮਿਲੀ ਹੈ ਇੱਥੇ, ਇੱਕ ਮੰਜਾ ਮਿਲਿਆ। ਇਹ ਦੋ ਚੀਜ਼ਾਂ।
ਤੁਸੀਂ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ?
ਅਸੀਂ ਤਾਂ ਇਹੀ ਮੰਗ ਕਰਨੇ, ਜੇ ਕਿਸੇ ਨੇ ਕ੍ਰਾਈਮ ਕਰਕੇ ਕੀਤਾ ਗਿਆ ਤਾਂ ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ, ਕਿਉਂਕਿ ਇਹ ਸਾਡਾ ਜਿਹੜਾ ਏਰੀਆ ਇੱਕ ਪੀਸਫੁਲ ਏਰੀਆ। ਇੱਥੇ ਅੱਗੇ ਦੀਆਂ ਕਦੀ ਇੱਦਾਂ ਕੰਮ ਨਹੀਂ ਹੋਇਆ, ਕੋਈ ਗੁੱਜਰਾਂ ਨਾਲ ਨਹੀਂ ਕੰਮ ਹੋਇਆ, ਕੋਈ ਹਿੰਦੂ ਨਾਲ ਨਹੀਂ ਕੰਮ ਹੋਇਆ। ਇਹ ਤੇ ਕੋਈ ਬਾਹਰ ਦਾ ਬੰਦਾ ਜਾਂ ਕੋਈ ਆਪਸ ਦੀ ਕੋਈ ਰੰਜਿਸ਼ ਹੈ ਜਾਂ ਕੋਈ ਇਹੋ ਜਿਹਾ ਕੰਮ ਕਰ ਗਿਆ ਜਾਂ ਨਹੀਂ ਕੀਤਾ, ਹੋ ਸਕਦਾ ਕੁਝ ਵੀ ਹੋ ਸਕਦਾ ਜੀ। ਅਸੀਂ ਕੀ ਕਹਿ ਸਕਦੇ ਹਾਂ, ਹੁਣ ਪੁਲਿਸ ਕਾਰਵਾਈ 'ਚ ਪਤਾ ਲੱਗਿਆ ਕਿ ਪੁਲਿਸ ਕੀ ਇਨਵੈਸਟੀਗੇਸ਼ਨ ਕਰਦੀ ਹੈ ਇਹਦੀ।
ਹਾਂਜੀ ਸਰ, ਜਿਹੜਾ ਅਜੀਜ਼ਪੁਰ ਖਦਾਵਰ ਵਿੱਚ ਜਿਹੜਾ ਸ਼ਮਸ਼ਾਨ ਘਾਟ ਦਾ ਮਾਮਲਾ ਸਾਹਮਣੇ ਆਇਆ, ਉਹਦੇ ਵਿੱਚ ਕੀ ਨਜ਼ਰ ਆਇਆ?
ਉਹਦੇ ਵਿੱਚ ਜੀ ਸਾਨੂੰ ਸਰਪੰਚ ਦਾ ਫੋਨ ਆਇਆ ਸੀ ਵੀ ਇੱਦਾਂ ਇੱਕ ਕਬਰਿਸਤਾਨ ਹੈ, ਉਹਦੇ ਵਿੱਚ ਇੱਕ ਬੋਡੀ ਜਿਹੜੇ ਇੱਕ ਜਿਵੇਂ ਉਹਦੀ ਮਿੱਟੀ ਜਿਵੇਂ ਕੁੱਤਿਆਂ ਵੱਲੋਂ ਪੁੱਟੀ ਗਈ ਅਤੇ ਉਹਦਾ ਹੱਥ 'ਤੇ ਇੱਕ ਥੋੜ੍ਹਾ ਜਿਹਾ ਪੈਰ ਬਾਹਰ ਆਇਆ। ਜਿਹੜਾ ਅਸੀਂ ਮੌਕੇ 'ਤੇ ਗਏ ਤਾਂ ਮੌਕਾ ਵੇਖਿਆ ਗਿਆ। ਜਿਹੜਾ ਇਹ ਪਿੰਡ ਦਾ ਕਬਰਸਤਾਨ ਹੈ, ਘੱਟੋ ਘੱਟ 5-7 ਪਿੰਡ ਲਾਗੇ ਵਾਲੇ ਗੁੱਜਰ ਭਾਈਚਾਰਾ ਅਤੇ ਕ੍ਰਿਸਚਨ ਭਾਈਚਾਰਾ ਦੋਵੇਂ ਇਹ ਕਬਰਸਤਾਨ ਵਰਤਦੇ ਨੇ। ਜਿਹੜਾ ਇਹ ਬੋਡੀ ਆ ਵੀ ਇਹ ਜਿਵੇਂ ਪੱਕੀ ਜਗ੍ਹਾ ਹੋਣ ਕਰਕੇ ਜ਼ਿਆਦਾ ਡੂੰਘੀ ਨਹੀਂ ਨੱਪੀ ਗਈ ਅਤੇ ਇਹ ਜਾਨਵਰ ਜਿਵੇਂ ਕੁੱਤਿਆਂ ਵੱਲੋਂ ਉਹਦਾ ਪੈਰ ਥੋੜ੍ਹਾ ਮਿੱਟੀ ਤੋਂ ਹਟਾਈ ਗਈ, ਜਿਹਦੇ ਕਰਕੇ ਹੱਥ ਅਤੇ ਪੈਰ ਬਾਹਰ ਆਇਆ ਹੈ। ਅਤੇ ਬਾਕੀ ਇਹਦੇ ਵਿੱਚ ਉਹਨਾਂ ਨੇ ਆਪਣੇ ਰੀਤੀ ਰਿਵਾਜ ਨਾਲ ਬੋਡੀ ਨੱਪੀ ਜਾਪ ਰਹੀ ਹੈ। ਚਿੱਟਾ ਕੱਪੜਾ ਵੀ ਬੋਡੀ ਦੇ ਉੱਤੇ ਵਲੇਟਿਆ ਹੋਇਆ ਸੀ ਅਤੇ ਹੋਰ ਵੀ ਜਿਹੜੇ ਆਪਣੇ ਪੱਥਰ ਵਗੈਰਾ ਲੱਗੇ ਹੋਏ ਸੀ। ਫਿਲਹਾਲ ਤਾਂ ਅਸੀਂ ਇਹਨਾਂ ਨੂੰ ਆਪਾਂ ਬੋਡੀ ਨੂੰ ਹੋਰ ਮਿੱਟੀ ਪਾ ਕੇ ਅਤੇ ਆਪਾਂ ਦੱਬਤਾ ਹੈ ਅਤੇ ਲਾਗੇ ਚਾਗੇ ਦੇ ਜਿਹੜੇ 5-7 ਪਿੰਡਾਂ ਦੇ ਜਿਹੜੇ ਬੰਦੇ ਇੱਥੇ ਕਬਰਸਤਾਨ 'ਚ ਆਉਂਦੇ ਨੇ, ਸਾਰਿਆਂ ਨੂੰ ਅਸੀਂ ਬੁਲਾ ਰਹੇ ਹਾਂ ਅਤੇ ਅਸੀਂ ਵੈਰੀਫਾਈ ਕਰ ਲਾਂਗੇ ਵੀ ਕਿਹਨਾਂ ਦੀ ਇਹ ਆਪਣੀ ਮਤਲਬ ਮੌਤ ਹੋਈ ਆ ਅਤੇ ਵੈਰੀਫਾਈ ਕਰਕੇ ਅਤੇ ਫਿਰ ਅਗਲੀ ਬਣਦੀ ਕਾਰਵਾਈ ਕਰਦੇ ਹਾਂ।